ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਉਸ ਸਮੇਂ ਤਸ਼ੱਦਦ ਦੀਆਂ ਹੱਦਾਂ ਪਾਰ ਹੋ ਗਈਆਂ ਜਦੋਂ ਲੁਧਿਆਣੇ ਇੱਕ ਟੈਕਸੀ ਡਰਾਈਵਰ ਨੌਜਵਾਨ ਤੋਂ ਗਲਤੀ ਨਾਲ ਉਸ ਦੀ ਗੱਡੀ ਦੂਜੀ ਗੱਡੀ ਨਾਲ ਲੱਗ ਗਈ। ਗੱਡੀ ਲੱਗਣ ਉਪਰੰਤ ਨੌਜਵਾਨ ਵੱਲੋਂ ਮਾਫੀ ਵੀ ਮੰਗੀ ਗਈ ਅਤੇ ਨਾਲ ਹੀ ਹੋਏ ਨੁਕਸਾਨ ਦਾ ਹਰਜਾਨਾ ਭਰਨ ਵਾਸਤੇ ਵੀ ਸਹਿਮਤ ਹੋਇਆ। ਨੌਜਵਾਨ ਨੇ ਖੁਦ ਮੂੰਹੋਂ ਆਖਿਆ ਕਿ ਜਿੰਨਾ ਵੀ ਨੁਕਸਾਨ ਹੋਇਆ ਮੈਂ ਦੇਣ ਨੂੰ ਤਿਆਰ ਹਾਂ। ਨੌਜਵਾਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਆਪਣਾ ਆਈਡਲ ਮੰਨਦਾ ਹੈ ਅਤੇ ਉਹਨਾਂ ਦਾ ਸਤਿਕਾਰ ਕਰਦਾ ਹੈ। ਸਤਿਕਾਰ ਵਜੋਂ ਗੱਡੀ ਵਿੱਚ ਫੋਟੋ ਲਾਈ ਹੋਈ ਸੀ, ਜੋ ਕਿ ਕੋਈ ਵੀ ਲਗਾ ਸਕਦਾ ਹੈ, ਕੋਈ ਗੁਨਾਹ ਨਹੀਂ ਹੈ, ਕਿਉਂਕਿ ਸੰਤ ਸਾਡੇ ਆਈਡਲ ਹਨ। ਦੂਜੀ ਧਿਰ ਵੱਲੋਂ ਪੁਲਿਸ ਸੱਦੀ ਗਈ। ਪੁਲਿਸ ਆਈ ਅਨੁਸਾਰ ਹੀ ਗੰਦਾ ਗਾਲੀ ਗਲੋਚ ਸ਼ੁਰੂ ਕੀਤਾ ਗਿਆ। ਨੌਜਵਾਨ ਦੇ ਦੱਸਣ ਅਨੁਸਾਰ ਕਿ ਪੁਲਿਸ ਵਾਲੇ ਕਹਿ ਰਹੇ ਸਨ ਕਿ ਭਿੰਡਰਾਂ ਵਾਲੇ ਦਾ ਚੇਲਾ ਹੈ, ਇਸ ਦੀ ਮੁਰੰਮਤ ਕਰੋ। ਥਾਣੇ ਵਿੱਚ ਲਿਜਾ ਕੇ ਭਾਰੀ ਤਸ਼ੱਦਦ ਹੋਇਆ, ਬਹੁਤ ਕੁੱਟਮਾਰ ਕੀਤੀ ਗਈ, ਪਲਾਸ ਨਾਲ ਉਹਦੇ ਨਹੁੰ ਵੀ ਖਿੱਚੇ ਗਏ, ਤੋੜ ਦਿੱਤੇ ਗਏ। ਨੌਜਵਾਨ ਦੀ ਜਾਨ ਬਹੁਤ ਮੁਸ਼ਕਿਲ ਤਰੀਕੇ ਨਾਲ ਬਚ ਸਕੀ। ਪਰਿਵਾਰ ਨੇ ਲਾਇਆ ਧਰ*ਨਾ, ਮਾਮਲਾ ਭਖਣ ਤੇ ਪੁਲਿਸ ਮੁਲਾਜ਼ਮ ਸਸਪੈਂਡ। ਕੱਲ ਉਸ ਸਮੇਂ ਤਸ਼ੱਦਦ ਦੀਆਂ ਹੱਦਾਂ ਪਾਰ ਹੋ ਗਈਆਂ ਜਦੋਂ ਲੁਧਿਆਣੇ ਇੱਕ ਟੈਕਸੀ ਡਰਾਈਵਰ ਨੌਜਵਾਨ ਤੋਂ ਗਲਤੀ ਨਾਲ ਉਸ ਦੀ ਗੱਡੀ ਦੂਜੀ ਗੱਡੀ ਨਾਲ ਲੱਗ ਗਈ। ਗੱਡੀ ਲੱਗਣ ਉਪਰੰਤ ਨੌਜਵਾਨ ਵੱਲੋਂ ਮਾਫੀ ਵੀ ਮੰਗੀ ਗਈ ਅਤੇ ਨਾਲ ਹੀ ਹੋਏ ਨੁਕਸਾਨ ਦਾ ਹਰਜਾਨਾ ਭਰਨ ਵਾਸਤੇ ਵੀ ਸਹਿਮਤ ਹੋਇਆ। ਨੌਜਵਾਨ ਨੇ ਖੁਦ ਮੂੰਹੋਂ ਆਖਿਆ ਕਿ ਜਿੰਨਾ ਵੀ ਨੁਕਸਾਨ ਹੋਇਆ ਮੈਂ ਦੇਣ ਨੂੰ ਤਿਆਰ ਹਾਂ। ਨੌਜਵਾਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਆਪਣਾ ਆਈਡਲ ਮੰਨਦਾ ਹੈ ਅਤੇ ਉਹਨਾਂ ਦਾ ਸਤਿਕਾਰ ਕਰਦਾ ਹੈ। ਸਤਿਕਾਰ ਵਜੋਂ ਗੱਡੀ ਵਿੱਚ ਫੋਟੋ ਲਾਈ ਹੋਈ ਸੀ, ਜੋ ਕਿ ਕੋਈ ਵੀ ਲਗਾ ਸਕਦਾ ਹੈ, ਕੋਈ ਗੁਨਾਹ ਨਹੀਂ ਹੈ, ਕਿਉਂਕਿ ਸੰਤ ਸਾਡੇ ਆਈਡਲ ਹਨ। ਦੂਜੀ ਧਿਰ ਵੱਲੋਂ ਪੁਲਿਸ ਸੱਦੀ ਗਈ। ਪੁਲਿਸ ਆਈ ਅਨੁਸਾਰ ਹੀ ਗੰਦਾ ਗਾਲੀ ਗਲੋਚ ਸ਼ੁਰੂ ਕੀਤਾ ਗਿਆ। ਨੌਜਵਾਨ ਦੇ ਦੱਸਣ ਅਨੁਸਾਰ ਕਿ ਪੁਲਿਸ ਵਾਲੇ ਕਹਿ ਰਹੇ ਸਨ ਕਿ ਭਿੰਡਰਾਂ ਵਾਲੇ ਦਾ ਚੇਲਾ ਹੈ, ਇਸ ਦੀ ਮੁਰੰਮਤ ਕਰੋ। ਥਾਣੇ ਵਿੱਚ ਲਿਜਾ ਕੇ ਭਾਰੀ ਤਸ਼ੱਦਦ ਹੋਇਆ, ਬਹੁਤ ਕੁੱਟਮਾਰ ਕੀਤੀ ਗਈ, ਪਲਾਸ ਨਾਲ ਉਹਦੇ ਨਹੁੰ ਵੀ ਖਿੱਚੇ ਗਏ, ਤੋੜ ਦਿੱਤੇ ਗਏ। ਨੌਜਵਾਨ ਦੀ ਜਾਨ ਬਹੁਤ ਮੁਸ਼ਕਿਲ ਤਰੀਕੇ ਨਾਲ ਬਚ ਸਕੀ। ਪਰਿਵਾਰ ਨੇ ਲਾਇਆ ਧਰ*ਨਾ, ਮਾਮਲਾ ਭਖਣ ਤੇ ਪੁਲਿਸ ਮੁਲਾਜ਼ਮ ਸਸਪੈਂਡ। ਸੋ ਐਡੀ ਵੀ ਕੀ ਗਲਤੀ ਕਰ ਦਿੱਤੀ ਸੀ ਨੌਜਵਾਨ ਨੇ ਕਿ ਉਹਦੇ ਨਾਲ ਐਡਾ ਤਸ਼ੱਦਦ ਢਾਇਆ ਗਿਆ? ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।